ਕੁੜਾ ਕੁੜੀਏ ਕਿੱਥੇ ਚੱਲੀ ਆ?
ਮੰਮੀ, ਮੈਂ ਸ਼ਹਿਰ ਚੱਲੀ ਆ, ਬਸ ਜਾਣਾ ਨਹੀਂ ਕਰਨਾ, ਆ ਜਾਣੀ।
ਤੇ ਸ਼ਹਿਰ ਕੀ ਆ ਕ- ਕੰਮ?
ਸ਼ਹਿਰ ਮੈਨੂੰ ਕੰਮ ਹੈ ਮਾੜਾ ਜਿਹਾ।
ਤੈਨੂੰ ਨੀ ਮੈਂ ਜਾਣ ਦੇਣਾ, ਇੱਧਰ ਫੜਾ ਪਰਸ।
ਲੈ ਇਹ ਮੰਮੀ ਕੀ ਗੱਲ ਹੋਈ ਭਲਾ?
ਨਾ।
ਨਹੀਂ ਮੈਂ
ਫੜਾ ਪਰਸ, ਕਿਤੇ ਨਹੀਂ ਜਾਣਾ।
ਹੈ ਦੱਸ ਮੈਂ
ਕਿਤੇ ਨੀ ਜਾਣਾ, ਚੱਲ ਅੰਦਰ।
ਸ਼ਹਿਰ ਚੱਲੀ ਆ ਮੰਮੀ, ਇਹ ਖਾਤਾ ਖਲਾਉਣ ਚੱਲੀ, ਕਿਤੇ ਨਹੀਂ ਚੱਲੀ।
ਆਹੋ,
ਤੈਨੂੰ ਮੈਂ ਦੱਸਿਆ ਤੇ ਹੈਗਾ ਹੀ ਆਣ ਕੇ।
ਮੰਮੀ ਮੇਰੀ ਗੱਲ ਸੁਣ ਲੈ, ਮੈਂ ਬਹੁਤ ਇੱਜ਼ਤ ਕਰਦੀ ਆ, ਤੂੰ ਮੇਰੀ ਸੱਸ ਵਾਂ, ਠੀਕ ਆ? ਪਰ ਜਿਹੜੀਆਂ ਗੱਲਾਂ ਪਹਿਲੀਆਂ ਸੀ ਉਹ ਹੁਣ ਤੁਸੀਂ ਭੁੱਲ ਜਾਓ।
ਤੇ ਉਹ ਤੇ ਤੂੰ- ਤੂੰ ਸਾਨੂੰ ਪਹਿਲਾਂ ਹੀ ਪਤਾ ਵਾ, ਭਲਾਤੀਆਂ ਵਾ।
ਉਹ ਤੇ ਤੂੰ ਭੁਲਾ ਹੀ ਦਿੱਤੀਆਂ ਵਾ, ਉਹਨੂੰ ਮਗਰ ਲਾ ਲਿਆ ਆਪਦੇ ਤੂੰ।
ਉਹ ਮੈਂ ਨਹੀਂ ਪਵਾਈਆਂ, ਉਹ ਤੁਸੀਂ ਸਾਰਾ ਕੁਝ ਆਪ ਕੀਤਾ, ਠੀਕ ਆ?
ਪਤਾ ਨੀ ਕੀ ਉਹਦੇ ਕੰਨ 'ਚ ਵਾਲ ਪਰਾਉਂਦੀ ਰਹੀ ਆ।
ਤੁਹਾਡੀ ਗਲਤੀ। ਮੈਂ ਕੰਨ ਚ ਵਾਲਾ ਕੋਈ ਨਹੀਂ ਭਰਿਆ, ਮੈਂ ਤੇ ਇਹ ਵਰਤਿਆ ਵੀ ਧੀਆਂ ਆਪਣੇ ਘਰ ਵਸਣ। ਇੱਕ ਮੈਂ ਵਸਾਤੀ ਆ ਤੇ ਦੂਜੀ ਵੀ ਵਸਾ ਕੇ ਵਿਖਾਊਂਗੀ ਤੈਨੂੰ, ਜਿਨ੍ਹਾਂ ਨੂੰ ਮੋਢੇ ਨਾਲ ਗੋਡੇ ਨਾਲ ਲਾ ਕੇ ਬੈਠੀ ਆ ਤੂੰ।
ਮੈਂ ਕਾਹਦਾ ਗੋਡੇ ਨਾਲ ਲਾ ਕੇ ਬੈਠੀ ਆਂ?
ਗੋਡੇ ਨਾਲ ਲਾਉਣਾ ਤਾਂ ਤਿੰਨ ਸਾਲ ਹੋ ਗਏ ਆਣ ਕੇ, ਦੋ ਆਣ ਕੇ ਬੈਠੀ ਨੂੰ, ਕੀ ਗ- ਵਿਆਹੀਆਂ
ਤੇ ਜੇ ਨਾ ਉਹ ਖੜਨਗੇ ਤੇ ਮੈਂ ਬੜਾ ਬਦੀ ਉਹਨਾਂ ਦੇ ਘਰ ਛੱਡ ਆਉਂਗੀ।
ਮਾਤਾ, ਤੂੰ ਜਵਾਈਆਂ ਨੂੰ ਟਿੱਚ ਨਹੀਂ ਜਾਣਦੀ, ਠੀਕ ਆ?
ਵਾਧੂ ਮੈਂ ਜਾਂਦੇ ਜਵਾਈਆਂ ਨੇ ਆ ਕੇ ਪੈਰ ਤੇ ਕੁਹਾੜਾ ਆਪੇ ਮਾਰਿਆ।
ਤੇ ਆਪਣੇ ਪੁੱਤ ਨੂੰ ਕਹਿੰਦੀ ਮੇਰੇ ਗੋਡੇ ਨਾਲ ਲਾ ਕੇ ਬੈਠਾ ਰਵੇ ਤੇ ਦੂਜੇ ਪੁੱਤਾਂ ਨੂੰ ਆਨੀ ਆ ਤੇ ਮੇਰੀਆਂ ਧੀਆਂ ਦਾ ਗੁਲਾਮ ਕਰਨ, ਠੀਕ ਆ? ਅੱਜ ਜੇ ਤੇਰਾ ਪੁੱਤ ਮੇਰਾ ਸਾਥ ਦੇਣ ਡਿਆ ਪਿਆ, ਤੂੰ ਮੱਚ ਕੇ ਸਵਾਹ ਗਈ ਆ।
ਮੈਂ ਕਿਹਾ ਮੱਚਣਾ ਵਾ?
ਪਰਸ ਫੜਾ ਦੇ, ਚੁੱਪ ਕਰਕੇ ਕਰੇ ਪੈਣੀ, ਠੀਕ ਆ?
ਮੈਂ ਨਹੀਂ ਫੜਾਉਣਾ।
ਪਰਸ ਨੀ ਤੈਨੂੰ ਮਿਲਣਾ।
ਮੰਮੀ, ਪ੍ਰੀਤੀ ਨੂੰ ਕਹੋ ਪਰਸ ਦੇ ਦੇ। ਸਿਆਣੇ ਬਣੋ ਤੁਸੀਂ, ਕੰਮ ਤੁਹਾਡੇ ਮੈਂ ਹੀ ਆਉਣਾ, ਠੀਕ ਆ? ਇੱਕ ਚਲ ਗਈ ਨਾ ਦੋ ਮਹੀਨੇ ਲਾ ਕੇ, ਇਹਨੂੰ ਵੀ ਇਹਦੇ ਘਰ ਤੋਰੀਏ, ਆਪਾਂ ਆਪਣੇ ਘਰ ਨੂੰ ਚਲਾਈਏ। ਇੰਨੀ ਕਲੇ ਈਰਖਾ ਘਰ 'ਚ ਨਹੀਂ ਚੰਗੀ ਹੁੰਦੀ। ਈਰਖਾ ਕਰਨਾ ਤੁਸੀਂ ਗਜਾਇਆ ਕੁੜੀਆਂ ਨੂੰ, ਕੁੜੀਆਂ ਮਾੜੀਆਂ ਨਹੀਂ ਸੀ। ਚੰਗੀ ਰਾਏ ਦਈ ਦੀ ਹੁੰਦੀ ਆਪਣੇ ਬੱਚਿਆਂ ਨੂੰ, ਠੀਕ ਆ? ਵੱਡੇ ਪਾ ਆ, ਸਾਹਮਣਾ ਇਹੀ ਆ ਤੈਨੂੰ। ਧੀਆਂ ਆਪਣੇ ਘਰ ਸ਼ੋਭਾ ਦਿੰਦੀਆਂ। ਪ੍ਰੀਤੀ, ਆਪਣੀ ਇੱਜ਼ਤ ਆਪਣੇ ਹੱਥ ਵਾਸਿਆ, ਚੁੱਪ ਕਰਕੇ ਪਰਸ ਫੜਾ ਦੇ, ਚੰਗੀ ਰਹੇਂਗੀ। ਜੇ ਮੈਂ ਵੀ ਫਿਰ ਜਿਹੜੇ ਰੰਗ ਤੁਸੀਂ ਵਿਖਾਏ ਉਹ ਜੇ ਮੈਂ ਵਿਖਾਉਣ ਲੱਗ ਪਈ ਤੇ ਖਲਾਰਾ ਬਹੁਤ ਖਿਲਰ ਜਾਣਾ। ਦਸ ਦਿਨ ਹੋ ਗਏ ਫੋਨ ਨਹੀਂ ਨਾ, ਦਸ ਦਿਨ ਹੋ ਗਏ ਭਰਾ ਨੇ ਨਹੀਂ ਫੋਨ ਕੀਤਾ ਤੇ ਪਿੱਸੂ ਪਏ ਆ ਨਾ।
ਕੀ ਰੰਗ ਵਿਖਾਏ?
ਹੁਣ ਉਹ ਮੈਨੂੰ ਕਰਦਾ ਤੇ ਮੱਚੀਆਂ ਪਈਆਂ ਜੇ ਨਾ। ਇਹੋ ਜਿਹਾ ਦਿਨ ਆਉਣਾ ਵੀ ਉਹ ਤੁਹਾਨੂੰ ਕਬਾਊਗਾ ਵੀ ਨਹੀਂ। ਮੈਂ ਬੜੀਆਂ ਢਿੱਡ ਚ ਪਾਈਆਂ, ਬਹੁਤ ਜ਼ਿਆਦਾ ਈਰਖਾ ਤੁਸੀਂ ਮੇਰੇ ਨਾਲ ਕਰਦੀਆਂ ਰਹੀਆਂ, ਮੈਂ ਚੁੱਪ ਕਰਕੇ ਸਹਿੰਦੀ ਰਹੀ ਆ। ਮੈਂ ਕਮਲੀ ਨਹੀਂ ਸੀ, ਕਮਲਿਆ ਮੈਨੂੰ ਤੁਸੀਂ ਬਣਾਤਾ ਸੀ। ਕਿਹੜੀ ਮਾਂ ਭੈਣ ਵਾ ਜਿਹੜੀ ਆਪਣੇ ਨੌ ਮਾਂ ਪੁੱਤਾਂ ਦੇ ਵਿੱਚ ਜਿਹੜੀ ਅਹ, ਪਾਉਂਦੀ ਹੋਵੇ ਖੈਬੜ, ਤੁਹਾਡੀ ਵਜ੍ਹਾ ਕਰਕੇ ਮਾਤਾ ਪਾਉਂਦੀ ਰਹੀ। ਸਿਆਣੀ ਬਣ ਥੋੜੀ ਜੀ, ਆਪਣੇ ਘਰ ਵਸਾਓ, ਠੀਕ ਹੈ? ਅਸੀਂ ਗੱਲ ਕਰਾਂਗੇ ਉਹਨਾਂ ਨਾਲ, ਲੈਣ ਆਉਣਗੇ, ਤੇਰੀ ਗਲਤੀ ਆ, ਆਪਣਾ ਘਰ ਵਸਾ ਜਾ ਕੇ, ਠੀਕ ਆ? ਹੁਣ ਜੇ ਤੁਸੀਂ ਕਹੋ ਸਾਡੇ ਅਕਾਊਂਟਾਂ 'ਚ ਪੈਸੇ ਆਉਣ, ਅਸੀਂ ਸ਼ਰਲੇ ਡਾਈਏ ਤੇ ਇਹਨੂੰ ਅਸੀਂ ਘਰ ਦੀ ਨੌਕਰਾਣੀ ਬਿਠਾਈ ਬਣਾ ਕੇ ਰੱਖੀਏ, ਉਹ ਗੱਲ ਹੁਣ ਨਹੀਂ ਜੇ ਬਣਨੀ। ਚਾਹੇ ਇੱਕ ਵਾਰੀ ਖਵਾ ਲਓ, ਚਾਹੇ ਦੋ ਵਾਰੀ ਖਵਾ ਲਓ, ਉਹਨੇ ਫੋਨ ਤੁਹਾਨੂੰ ਜਿੰਨੀ ਦੇਰ ਤੱਕ ਤੁਸੀਂ ਮੇਰੇ ਨਾਲ ਸਿੱਧੀਆਂ ਨਾ ਹੋਈਆਂ, ਉਹਨੇ ਫੋਨ ਨਹੀਂ ਜੇ ਕਰਨਾ, ਨਾ ਪਾਉਣੇ ਜੇ ਪੈਸੇ। ਮੈਂ ਚੱਲੀ ਸ਼ਹਿਰ, ਮੈਨੂੰ ਉਹਨੇ ਫੋਨ ਕੀਤਾ, ਮੈਂ ਅਕਾਊਂਟ ਖੁਲਾਉਣ ਚੱਲੀ ਆਪਣਾ, ਠੀਕ ਆ? ਕੰਮ ਮੈਂ ਕਰਦੀ, ਰੋਟੀ ਮੈਂ ਪਕਾ ਕੇ ਦਊਂਗੀ, ਸਾਰਾ ਕੁਝ ਕਰੂੰਗੀ।
ਪਖੰਡ ਫੜਿਆ ਇਹਨਾਂ ਨੇ।
ਪ੍ਰੀਤੀ, ਮੇਰੀ ਗੱਲ ਸੁਣ, ਤੁਹਾਡੇ 'ਚ ਬੜੀਆਂ ਗਲਤੀਆਂ ਈ। ਜੇ ਤੁਸੀਂ ਆ ਚੰਗੀਆਂ ਹੁੰਦੀਆਂ ਨਾ ਤੇ ਤੁਸੀਂ ਇੰਨੀ ਈਰਖਾ ਨਾ ਉਹਦੇ ਨਾਲ ਕਰਦੀਆਂ। ਅਖੀਰੀ ਤੇ ਮੈਨੂੰ ਮੇਰੇ ਨੂੰਹ ਪੁੱਤ ਨੇ ਹੀ ਕੰਮ ਆਉਣਾ। ਤੁਸੀਂ ਵੀ ਖਾ ਕੇ ਰੋਟੀਆਂ ਤੇ ਅੰਦਰ ਵੜ ਕੇ ਤੇ ਉਹਦੇ ਤੇ ਰੋਹਬ ਪਾ ਛੱਡਿਆ, ਤੇ ਜੇ ਤੁਸੀਂ ਵੀ ਲਾਗੋਂ ਹੱਥ ਵਟਾਉਂਦੇ ਹੋ ਤੇ ਇੱਥੋਂ ਤੱਕ ਗੱਲਾਂ ਤਾਂ ਨਾ ਜਾਂਦੀਆਂ ਹੈਂ। ਜੇ ਤੇਰੀ ਵੀ ਜ਼ਬਾਨ ਵੜੀ ਆ, ਕੀ ਤੋਂ ਜੱਟ ਚੰਗੇ ਹੀ ਨਹੀਂਗੇ ਜੇ ਜਿਨ੍ਹਾਂ ਨੇ ਇੱਥੋਂ ਤੱਕ ਗੱਲਾਂ ਲੈ ਆਂਦੀਆਂ। ਤੂੰ ਕੋਈ ਗੱਲ ਦੱਸੀ ਨਹੀਂ ਮੈਨੂੰ ਕੁਛ ਤੇ ਉਤਰਾ ਉਹਨਾਂ ਨੂੰ ਕੁਛ ਕਹਿ ਆਈ ਆਈ ਆ, ਤੇ ਹੁਣ ਉਹਨਾਂ ਨੇ ਆਉਣਾ ਵਾ। ਉਹਦੀ ਕੁਲਵਿੰਦਰ ਦੀ ਵੀ ਗੱਲ ਸੱਚੀ ਆ, ਤੇ ਆਪੇ ਤੇਰਾ ਭਰਾ ਭਰਜਾਈ ਤੈਨੂੰ ਤੋਰਨਗੇ, ਆਪਦੇ ਹੱਥੀਂ ਜ਼ਿੰਮੇਵਾਰੀ ਚੁੱਕਣਗੇ, ਉਹ ਆਪਦੀ ਜ਼ਿੰਮੇਵਾਰੀ ਚੁੱਕੂਗੀ। ਮੈਂ ਤੇ ਦੋ ਰੋਟੀਆਂ ਹੀ ਧੀਏ ਖਾਣੀਆਂ, ਠੀਕ ਹੈ ਨਾ? ਆਪੇ ਉਹਨੇ ਹੀ ਮੈਨੂੰ ਸਾਂਭਣਾ ਵਾ। ਭਲਕੇ ਤੁਸੀਂ ਆਪਦੇ ਘਰੋਂ ਘਰੀ ਜਾਓਗੇ ਤੇ ਤੁਹਾਂ ਮੈਨੂੰ ਥੋੜਾ ਆਣ ਕੇ ਸਾਂਭਣਾ, ਨਾ ਤੁਹਾਂ ਮੇਰਾ ਦੋ ਸੌ ਕੀ ਫੋਲਣਾ। ਧੀਏ, ਮੇਰੀ ਗੱਲ ਸੁਣ, ਮੈਂ ਤਾਂ ਅੱਜ ਮੇਰੀ ਨੂੰਹ ਆ ਗਈ ਨਾ ਤੇ ਮੈਂ ਉਹ ਤੋਂ ਮਾਫੀ ਮੰਗ ਲੈਣੀ ਆ, ਤੇ ਤੂੰ ਵੀ ਆਪਦੇ ਭਰਾ ਭਰਜਾਈ ਤੋਂ ਮਾਫੀ ਮੰਗ ਲਈ, ਚੰਗਾ? ਤੇ ਵੇਖ, ਮੇਰੀ ਗੱਲ ਸੁਣ, ਖੀਰੀ ਮਾਪੇ ਜਿਹੜੇ ਆ ਨਾ ਉਹ ਨਾਲ ਨਹੀਂ ਹੰਡਦੇ ਹੁੰਦੇ। ਖੀਰੀ ਮ- ਭਰਾ ਭਰਜਾਈ ਨਹੀਂ ਕੰਮ ਆਉਣਾ, ਮਾਪਿਆਂ ਦੇ ਥਾਂ ਹੀ ਉਹ ਇੱਥੇ ਤੁਹਾਡਾ ਜੁੱਤੀ ਲਾਉਣ ਵਾਲਾ ਥਾਂ ਵਾ। ਤੇ ਤੂੰ ਰਾਣੀ ਬਣ ਜਾਏਗੀ, ਜੇ ਤੂੰ ਉਹਨਾਂ ਦੇ ਆਖੇ ਲੱਗ ਜਾਏਗੀ ਤੇ ਤੈਨੂੰ ਰਾਣੀ ਬਣ ਕੇ ਘਲਾਉਣਗੇ, ਤੇ ਤੂੰ ਵੀ ਉਹਨਾਂ ਦੇ ਆਖੇ ਲੱਗਿਆ ਕਰ। ਤਾਂ ਮੇਰੇ ਨਾਲ ਨਾ ਜ਼ਿਆਦਾ ਹੀ ਕੁਛ ਨਾ ਤੂੰ ਹੀ ਸੋਚਿਆ ਨਾ ਉਹਨੇ ਹੀ ਸੋਚਿਆ। ਚੱਲ ਉਹਨੂੰ ਤੇ ਉਹਨਾਂ ਨੇ ਤੋਰਤਾ ਸਿਆਣੀ ਕਰਕੇ, ਤੇ ਹੁਣ ਤੂੰ ਵੀ ਜੇ ਤੈਨੂੰ ਆਖਣਗੇ ਨਾ, ਤੈਨੂੰ ਆਖੀ ਵੀਰ ਜੀ ਜਿਸ ਤਰ੍ਹਾਂ ਤੁਹਾਡਾ ਸਰਦਾ ਨਾ ਤੁਸੀਂ ਉਸ ਤਰ੍ਹਾਂ ਮੈਨੂੰ ਤੋਰ ਦਿਓ।
ਮੈਂ ਵੀ ਆਪਣੀ ਭਰਜਾਈ ਤੋਂ ਅੱਜ ਮਾਫੀ ਮੰਗ ਲੈਣੀ ਆਉਂਦੀ ਆ ਤੇ ਅੰਦਰੇ ਵੜ ਕੇ ਬੈਠੀ ਰਹਿੰਦੀ ਆ। ਲੋਕ ਬਾਹਰ ਆਉਂਦੀ ਤੇ ਲੋਕ ਸਵਾਦ ਲੈਂਦੇ ਆ। ਮੈਂ ਵੀ ਮਾਫੀ ਮੰਗ ਕੇ ਤੇ ਆਪਦੇ ਘਰ ਚੱਲ ਜਾਂਦੀ ਆ, ਜਿੱਦਾਂ ਉਹ ਆਂਦੇ ਮੈਂ ਉਦਾਂ ਹੀ ਕਰ ਲੈਂਦੀ ਆ। ਚੱਲ ਆਪਦੇ ਘਰ ਮੈਂ ਆਪਣੇ ਭਰਾ ਦਾ ਘਰ ਕਿਉਂ ਉਜਾੜਨ ਦਈ ਆ? ਮੰਮੀ ਨੇ ਵੀ ਕਿੰਨਾ ਕੁ ਚਿਰ ਬੈਠੀ ਰਹਿਣਾ ਵਾ। ਅਕਸਰ ਨੂੰ ਤੇ ਕੰਮ ਮੇਰੇ ਭਰਾ ਭਰਜਾਈ ਨਹੀਂ ਆਉਣਾ ਵਾ, ਅਕਸਰ ਨੂੰ ਅਸੀਂ ਆਉਣਾ ਤੇ ਉਹਨਾਂ ਦੇ ਕੋਲ ਹੀ ਆ ਕੱਲ ਨੂੰ ਫੇਰ ਇੱਥੇ।
ਮਨਪ੍ਰੀਤ, ਜਾ ਤੇਰੀ ਭਰਜਾਈ ਆਈ ਸ਼ਹਿਰੋਂ, ਜਾ ਪਾਣੀ ਦੇ ਕੇ ਆ ਉਹਨੂੰ। ਬੜਾ ਗੁੱਸਾ ਠੰਡਾ।
ਪਾਣੀ ਪੀਵਾਂ ਪਹਿਲਾਂ ਮੈਂ, ਬੜੀ ਗਰਮੀ ਆ।
ਹਲ ਭਾਬੀ ਪਾਣੀ
ਪਾਣੀ,
ਪੀ ਲਓ,
ਵਾਹ,
ਪੀ ਲਾ ਪੁੱਤ, ਪੀ ਲਾ।
ਅੱਜ ਕੀ ਗੱਲ ਹੋ ਗਈ ਆ? ਅੱਜ ਪ੍ਰੀਤੀ ਨੇ ਪਾਣੀ ਪਿਆਇਆ ਮੈਨੂੰ ਡੇਢ ਸਾਲ ਬਾਅਦ।
ਪੀ ਲਓ, ਕੋਈ ਨਹੀਂ, ਚਲੋ ਡੇਢ ਸਾਲ ਬਾਅਦ ਹੀ ਸਹੀ।
ਬੜਾ ਵਧੀਆ ਲੱਗਾ ਮੈਨੂੰ ਤੂੰ ਪਾਣੀ ਪੀਤਾ ਤੇ ਪਿਆਇਆ ਤੇ। ਨਨਾਣ ਭਰਜਾਈਆਂ ਆਪਾਂ।
ਮੈਨੂੰ ਮਾਫ ਕਰ ਦਿਓ ਭਾਬੀ ਜੀ।
ਨਹੀਂ, ਮਾਫੀ ਨਾ ਮੰਗ ਤੂੰ, ਮੈਨੂੰ ਇੰਨੀ ਬੜੀ ਖੁਸ਼ੀ ਹੋਈ ਤੂੰ ਪਾਣੀ ਪਿਆ ਤਾਂ ਠੰਡਾ ਮੈਨੂੰ, ਤੇ ਮੈਨੂੰ ਮੇਰੀ ਵੈਸੇ ਹੀ ਸਾਰਾ ਗੁੱਸਾ ਜਿਹੜਾ ਉਹ ਮਿਟ ਗਿਆ, ਮੈਂ ਠੰਡੀ ਹੋ ਗਈ।
ਠੀਕ ਆ।
ਠੀਕ ਆ, ਸਿਆਣੀ ਬਣ ਪ੍ਰੀਤੀ, ਤੂੰ ਧੀ ਐ ਇਸ ਘਰ ਦੀ, ਤੇਰੇ ਕਿਹੜੇ ਪੰਜ ਸੱਤ ਭਰਾ ਵਾ, ਇੱਕ ਭਰਾ ਵਾ ਤੇਰਾ ਹਨਾ।
ਹਾਂ।
ਆਪਾਂ ਈਰਖਾ ਕਰਦੇ ਚੰਗੇ ਲੱਗਦੇ ਇੱਕ ਦੂਜੇ ਨਾਲ? ਕੁਛ ਮੰਮੀ ਵੀ ਗਲਤ ਸੀ, ਕੁਛ ਤੁਸੀਂ ਵੀ ਗਲਤ ਸੀ।
ਹਾਂਜੀ।
ਜੇ ਮਾਵਾਂ ਥੋੜੀਆਂ ਉਹ ਤੇ ਉਮਰ ਦੇ ਹਿਸਾਬ ਨਾਲ ਮੰਨ ਲਾ ਹੋ ਗਏ, ਤੁਸੀਂ ਸਿਆਣੀਆਂ ਸੀ, ਤੁਸੀਂ ਮੰਮੀ ਨੂੰ ਸਮਝਾਉਣਾ ਸੀ ਨੇ ਮੰਮੀ ਇਸ ਤਰ੍ਹਾਂ ਨਹੀਂ, ਘਰਾਂ 'ਚ ਗੱਲਾਂ ਹੋ ਜਾਂਦੀਆਂ, ਤੂੰ ਸਹੇਲੀ ਬਣ ਕੇ ਮੈਂ ਤੇਰੀ ਭਰਜਾਈ, ਤੂੰ ਸਾਰੀਆਂ ਗੱਲਾਂ ਮੇਰੇ ਨਾਲ ਸ਼ੇਅਰ ਕਰਦੀ ਓ, ਤੇ ਮੈਂ ਤੈਨੂੰ ਧੀ ਵੀ ਬਣਾਉਂਦੀ ਤੇ ਭੈਣ ਵੀ ਬਣਾਉਂਦੀ, ਪਰ ਤੁਸੀਂ ਤੇ ਮੈਨੂੰ ਨੌਕਰਾਣੀ ਸਮਝ ਲਿਆ।
ਹਾਂਜੀ।
ਚੱਲ ਆ ਮੈਂ ਰੱਖ ਕੇ ਆਵਾਂ ਪ- ਗਲਾਸ।
ਚਲ ਕੋਈ ਨਹੀਂ, ਮੈਂ ਰੱਖ ਆਉਂਦੀ ਹਾਂ।
ਚੱਲ ਰੱਖਿਆ, ਆ ਜਾ।
ਮਨਪ੍ਰੀਤ, ਭਰਜਾਈ ਆਪਦੀ ਨੂੰ ਚਾਹ ਘੁੱਟ ਬਣਾ ਕੇ, ਪਰ ਸਵੇਰ ਦੀਆਂ ਡਿੱਕਣ ਡੀਆਂ, ਇਹ ਆਵੇ ਤੇ ਚਾਹ ਪੀਏ ਘੁੱਟ। ਜਾ ਬਣਾ ਕੇ ਲਿਆ, ਨਾਲੇ ਇਹ ਪੀਊ ਨਾਲ ਆਪਾਂ ਪੀਵਾਂਗੇ।
ਕੋਈ ਨਹੀਂ, ਮੈਂ ਬਣਾਉਣੀ ਮੰਮੀ ਚਾਹ।
ਤੇ ਕੋਈ ਨੀ ਪੁੱਤ, ਗਲਤੀਆਂ ਹੁੰਦੀਆਂ ਰਹਿੰਦੀਆਂ, ਮੈਨੂੰ ਵੀ ਮਾਫ ਕਰ।
ਨਹੀਂ ਮੰਮੀ, ਹੱਥ ਨਾ ਜੋੜੋ ਤੁਸੀਂ, ਮੈਨੂੰ ਸ਼ਰਮਿੰਦਿਆ ਨਾ ਕਰੋ, ਮਾਂ ਵਾ ਤੂੰ ਮੇਰੀ, ਠੀਕ ਆ?
ਕੋਈ ਨੀ,
ਜੇ ਤੁਹਾਨੂੰ ਮ- ਗਲ- ਅਹ ਮਹਿਸੂਸ ਹੋਇਆ ਵੀ ਅਸੀਂ ਗਲਤ ਹਾਂ ਹਨਾ, ਤੇ ਪਰ ਮੰਮੀ ਦ- ਤੁਸੀਂ ਵੈਸੇ ਕਸਰ ਨਹੀਂ, ਤੁਸੀਂ ਕਸਰ ਨਹੀਂ ਕੋਈ ਵੀ ਛੱਡੀ।
ਅਸੀਂ ਗਲਤ ਜ਼ਿਆਦਾ ਹੀ ਹੋ ਗਏ, ਸਾਨੂੰ ਨਹੀਂ ਪਤਾ ਤੂੰ ਐਡੀ ਸਿਆਣੀ ਆ।
ਇੱਕ ਨਾ ਦਿਹਾੜੀ ਤੇ ਜਿਹੜਾ ਬੰਦਾ ਖੜੀ ਦੇ ਉਹਦੇ ਨਾਲ ਵੀ ਨਹੀਂ ਏਦਾਂ ਦਾ ਵਿਵਹਾਰ ਕਰਦੇ ਜਿੱਦਾਂ ਦਾ ਤੁਸੀਂ ਮੇਰੇ ਨਾਲ ਕਰਦੇ ਰਹੇ। ਚੰਗੀ ਭਲੀ ਮੈਨੂੰ ਪੜ੍ਹੀ ਲਿਖੀ ਹੋਈ ਨੂੰ ਤੁਸੀਂ ਅਨਪੜ੍ਹਾਂ ਦੀ ਤਰ੍ਹਾਂ ਬਣਾ ਦਿੱਤਾ। ਮੈਂ ਕਦੀ ਮਾੜਾ ਨਹੀਂ ਸੋਚਿਆ, ਇਹ ਮੇਰੀਆਂ ਭੈਣਾਂ ਵਾ। ਦੁੱਖ ਸੁੱਖ ਜੇ ਕੋਈ ਘਰੇ ਪਿਆ ਸੀ ਕੋਈ ਮੈਨੂੰ ਤੁਸੀਂ ਗੱਲ ਦੱਸਦੀਆਂ, ਤੁਸੀਂ ਤੇ ਐ ਬਣਾਇਆ ਜਿੱਦਾਂ ਇਹਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ। ਚੁਗਲਖੋਰਾਂ 'ਚ ਮੈਨੂੰ ਲੈ ਆਂਦਾ। ਉਹ ਹੁਣ ਸਿੱਧੇ ਪ੍ਰਾਹੁਣੇ ਮੈਨੂੰ ਕਈ ਵਾਰੀ ਫੋਨ ਕਰਦੇ ਸੀਗੇ, ਮੈਂ ਉਹਨਾਂ ਨੂੰ ਮੇਰੀ ਚੱਲਦੀ ਨਹੀਂ, ਮੈਂ ਉਹਨਾਂ ਨੂੰ ਕੀ ਦੱਸਦੀ। ਆਪਾਂ ਇਹਦਾ ਘਰ ਵਸਾਉਣਾ ਸੀ ਕਿ ਆਪਾਂ ਇਹਦਾ ਉਜਾੜਨਾ ਸੀ? ਤੁਸੀਂ ਫੁੱਲ ਸਾਥ ਦਿੱਤਾ ਇਹਦਾ। ਇਧਰੋਂ ਇਹਦਾ ਉਜੜ ਗਿਆ, ਉਧਰੋਂ ਸਾਡੇ ਦੋਵਾਂ ਜੀਆਂ 'ਚ ਇੰਨੀ ਪਾਤੀ ਕਿ ਉਹ ਮੈਨੂੰ ਵੇਖਣਾ ਹੀ ਨਹੀਂ ਚਾਹੁੰਦਾ। ਹੁਣ ਉਹ ਹੀ ਆ, ਜੇ ਮੈਂ ਕੁਛ ਗਲਤ ਨਹੀਂ ਮੰਮੀ ਕੀਤਾ, ਸਾਰਾ ਘਰ ਦਾ ਕ- ਲਾਣਾ ਕਰਦੀ ਰਹੀ ਆ। ਚਲੋ ਜਿੱਦਾਂ ਵੀ ਬੋਲਿਆ ਕੋਈ ਨਹੀਂ, ਮੈਂ ਸਮਝਦੀ ਨਿਆਣੀਆਂ ਸਿਆਣੀਆਂ ਸੀ, ਪਰ ਨਹੀਂ ਤੁਸੀਂ ਤਾਂ ਸਿਆਣੇ ਸੀ, ਤੁਸੀਂ ਇਹਨਾਂ ਨੂੰ ਚੰਗੀ ਮੱਤ ਦੇਣੀ ਸੀ। ਮੈਂ ਕੁਛ ਗਲਤ ਨਹੀਂ ਕੀਤਾ ਜੇ ਮੈਂ ਉਹਨੂੰ ਸਮਝਾ ਲੀਆਂ ਵਾ ਗੱਲਾਂ, ਕੁਛ ਭਲਾ ਹੋਵੇ ਮਾਸੀ ਦਾ। ਮੇਰੇ ਆਖੇ ਨਹੀਂ ਮਾਸੀ ਮੰਮੀ ਉਹ ਲੱਗਾ, ਮਾਸੀ ਨੇ ਸਮਝਾਇਆ ਉਹਨੂੰ। ਚਲੋ ਜੇ ਸਮਝਾਇਆ ਤੇ ਉਹ ਪ੍ਰਾਹੁਣਾ ਇੱਜ਼ਤ ਨਾਲ ਆਣ ਕੇ ਘਰੋਂ ਲੈ ਗਿਆ, ਤੇ ਜੇ ਆਪਾਂ ਛੱਡਣ ਜਾਂਦੇ ਤੇ ਆਪਣੀ ਕਿੰਨੀ ਕੁ ਇੱਜ਼ਤ ਬਣ- ਕ- ਬਣਨੀ ਸੀ। ਅੱਜ ਉਹ ਜਵਾਈ ਘਰ ਆਪਣੇ ਆਇਆ ਤੇ ਉਹਨੂੰ ਲੈ ਗਿਆ, ਹੁਣ ਦਸ ਦਿਨ ਹੋ ਗਏ ਆ, ਉਹ ਫੋਨ ਵੀ ਨਹੀਂ ਕਰਦੀ। ਇਹਦਾ ਮਤਲਬ ਉਹ ਆਪਣੇ ਘਰ ਖੁਸ਼ ਆ। ਤੇ ਅਸੀਂ ਤਾਂ ਹੁਣ ਇਹੋ ਸੋਚਿਆ ਵੀ ਨਹੀਂ, ਆਪਾਂ ਇਹਨੂੰ ਵੀ ਇਹਦੇ ਘਰ ਤੋਰੀਏ, ਕੋਈ ਗੱਲ ਨਹੀਂ, ਆਪਣਾ ਧੀ ਵਾਲੇ ਜੇ ਉਹਨਾਂ ਦੇ ਗਾੜੀ ਆਪਾਂ ਨਿਉ ਵੀ ਜਾਵਾਂਗੇ ਤੇ ਕੋਈ ਗੱਲ ਨਹੀਂ, ਆਪਾਂ ਇਹਦਾ ਘਰ ਵਸਾਈਏ। ਮੈਂ ਨਹੀਂ ਆਂਦੀ ਵੀ ਰੋਟੀਆਂ ਤੋਂ ਵਾਧੂ ਧੀ ਕੋਈ ਨਹੀਂ ਹੁੰਦੀ, ਪਰ ਨਹੀਂ ਇਹ ਆਪਣੇ ਘਰ ਸ਼ੋਭਾ ਦਿੰਦੀਆਂ। ਆਂਢ ਗੁਆਂਢ ਕੀ ਪੁੱਛਦੇ ਆ ਸਾਨੂੰ? ਤੁਸੀਂ ਭਾਵੇਂ ਮੇਰੇ ਨਾਲ ਜਿੱਦਾਂ ਮਰਜ਼ੀ ਮਾੜਾ ਕਰਦੇ ਆ, ਪਰ ਜਦੋਂ ਮੈਨੂੰ ਆਂਢ ਗੁਆਂਢ ਪੁੱਛਦਾ ਸੀ ਨਾ, ਤੁਹਾਡੀ ਪ੍ਰੀਤੀ ਇੱਥੇ ਹੀ ਆ, ਇੰਨਾ ਚਿਰ ਹੋ ਗਿਆ, ਤੇ ਮੈਂ ਸੌ ਪਰਦੇ ਪਾਉਂਦੀ ਹਾਂ। ਤੁਹਾਨੂੰ ਕੀ ਲੱਗਦਾ ਸੀ ਮੈਂ ਇਹਨਾਂ ਦੀ ਨਿੰਦਿਆ ਕਰਦੀ ਹਾਂ? ਪਰ ਤੁਸੀਂ ਹਰ ਗੱਲ ਦਾ ਮੇਰਾ ਗਲਤ ਮਤਲਬ ਕੱਢਦੀਆਂ ਰਹੀਆਂ।
ਮੈਂ ਫੇਰ ਵੀ ਸੀ ਨਹੀਂ ਕੀਤੀ, ਪਰ ਮੈਂ ਕੁਛ ਵੀ ਨਹੀਂ ਕੀਤਾ। ਮੈਂ ਫੇਰ ਵੀ ਬਾਬੇ ਦੀਪ ਸਿੰਘ ਦੀ ਸ਼ੁਕਰਗੁਜ਼ਾਰ ਆ ਜਿਹਨੇ ਸਾਡੇ ਘਰ ਨੂੰ ਅੱਜ ਸਹੀ ਰਾਹ ਤੇ ਲੈ ਆਂਦਾ।
ਚੱਲ ਧੀਏ, ਮੇਰੀਆਂ ਵੀ ਅੱਖਾਂ ਦੇ ਪਰਦੇ ਖੋਲਤੇ ਤੂੰ, ਮਾਫ ਕਰ ਦੇ ਸਾਨੂੰ।
ਇਹ ਨਹੀਂ, ਹੱਥ ਨਾ ਜੋੜੋ ਮੰਮੀ, ਕੋਈ ਨਹੀਂ, ਤੁਸੀਂ ਸਾਡਾ ਸਾਥ ਦਿਓ, ਇਹਨੂੰ ਸਮਝਾਓ, ਇਹ ਧੀ ਆ ਤੁਹਾਡੀ ਤੇ ਆਪਾਂ ਇਹਨੂੰ ਇਹਦੇ ਘਰ ਤੋਰੀਏ। ਅਸੀਂ ਕਰਾਂਗੇ ਉਹਨਾਂ ਨੂੰ ਫੋਨ, ਗੱਲ ਕਰਾਂਗੇ ਤੇ ਆਪਾਂ ਇਹਨੂੰ ਇਹਦੇ ਘਰ ਤੋਰੀਏ।
ਚੱਲ
ਕਿੰਨੀ ਇਹਨਾਂ ਨੂੰ ਸਾਡੀ ਆਪਸ ਵਿੱਚ ਇਹ ਮੇਰੇ ਨਾਲ ਈਰਖਾ ਕਰੀ ਗਈਆਂ, ਮੈਂ ਇਹਨਾਂ ਨਾਲ ਕਰੀ ਗਈ। ਆਪਾਂ ਆਪਣੇ ਘਰ ਦੀ ਡੰਡ ਲਾ ਲਈ ਤੇ ਲੋਕਾਂ ਦਾ ਆਂਢ ਗੁਆਂਢ ਦਾ ਆਪਾਂ ਤਮਾਸ਼ਾ ਬਣ ਗਏ। ਤੇ ਉਹ ਪਰਦੇਸਾਂ 'ਚ ਰਾਤ ਕਿੱਥੇ ਕਿੱਥੇ ਧੱਕੇ ਖਾਂਦਾ ਫਿਰਦਾ, ਫੌਜ ਦੀ ਨੌਕਰੀ ਕਰਨੀ ਸੌਖੀ ਆ?
ਘਰ ਦਾ ਜਾਨ ਤੇ ਜੱਗ ਦੀ ਮਕਸ਼ਰੀ।
ਮਕਸਰੀ ਉਹ ਗੱਲ ਨਾ।
ਚਲ ਭਾਬੀ, ਮੈਨੂੰ ਮਾਫ ਕਰ ਦਿਓ।
ਤੇ ਕੋਈ ਨਹੀਂ, ਕੋਈ ਨਹੀਂ, ਮਾਫੀ ਨਾ ਮੰਗ ਤੂੰ, ਕੋਈ ਨਹੀਂ। ਮੈਨੂੰ ਇੰਨੀ ਬੜੀ ਖੁਸ਼ੀ ਆ ਵੀ ਤੈਨੂੰ ਸੋਝੀ ਆ ਗਈ ਆ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਉਮੀਦ ਕਰਦੇ ਹਾਂ ਕਿ ਸਾਡੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ, ਕਿਉਂਕਿ ਇਹ ਵੀਡੀਓ ਬਣਾਉਣ ਦਾ ਮਤਲਬ ਇਹ ਸੀਗਾ, ਹਰ ਗੱਲ ਦੇ ਦੋ ਪਹਿਲੂ ਹੁੰਦੇ ਆ। ਹਰ ਥਾਂ ਤੇ ਨੌਵਾਂ ਮਾੜੀਆਂ ਨਹੀਂ ਹੁੰਦੀਆਂ, ਹਰ ਥਾਂ ਤੇ ਸੱਸਾਂ ਤੇ ਨਨਾਨਾਂ ਵੀ ਮਾੜੀਆਂ ਨਹੀਂ ਹੁੰਦੀਆਂ। ਕਿਤੇ ਨਾ ਕਿਤੇ ਕਿਸੇ ਨਾ ਕਿਸੇ ਘਰ ਕੋਈ ਨਹੁੰ ਮਾੜੀ ਆ, ਕਿਤੇ ਕਿਸੇ ਘਰ ਦੇ ਵਿੱਚ ਕੋਈ ਸੱਸ ਜਾਂ ਨਨਾਣ ਮਾੜੀ ਆ। ਇਸ ਚੀਜ਼ ਦਾ ਮਤਲਬ ਇਹ ਸੀਗਾ ਕਿ ਜਦੋਂ ਕਿਸੇ ਧੀ ਦਾ ਘਰ ਖਰਾਬ ਹੁੰਦਾ ਤੇ ਉਹਦੇ ਵਿੱਚ ਸ਼ਹਿ ਮਾਂ ਦੀ ਹੁੰਦੀ ਆ। ਕੱਲਾ ਬੱਚਾ ਗਲਤੀ ਨਹੀਂ ਕਰਦਾ। ਮਾਂ ਪਿਓ ਜਿੱਦਾਂ ਦੇ ਸੰਸਕਾਰ ਆਪਣੇ ਬੱਚੇ ਨੂੰ ਦਿੰਦੇ ਆ, ਉਵੇਂ ਉਸੇ ਲਾਈਨ ਤੇ ਬੱਚੇ ਚੱਲਦੇ ਆ। ਜੇ ਮਾਂ ਪਿਓ ਆਪਣੇ ਬੱਚਿਆਂ ਨੂੰ ਸਮਝਾਵੇ, ਇੱਕ ਮਾਂ ਤੇ ਇੱਕ ਧੀ ਸਹੇਲੀਆਂ ਦੀ ਤਰ੍ਹਾਂ ਹੁੰਦੀਆਂ, ਫਰੈਂਡ ਦੀ ਤਰ੍ਹਾਂ ਹੁੰਦੀਆਂ। ਉਹ ਆਪਣੇ ਬੱਚਿਆਂ ਨੂੰ ਸਹੀ ਤਰੀਕੇ ਨਾਲ ਸਮਝਾਵੇ, ਨਹੀਂ ਬੱਚਾ ਇਦਾਂ ਨਹੀਂ, ਇਸ ਤਰ੍ਹਾਂ। ਕੁੜੀ ਵੀ ਫਿਰ ਮਾਂ ਦੇ ਨਾਲ ਆਣ ਕੇ ਰਲ ਜਾਂਦੀ ਆ, ਫਿਰ ਉਹ ਆਪਣੀ ਭਰਜਾਈ ਨਾਲ ਇੰਨੀ ਕੁ ਜ਼ਿਆਦਾ ਈਰਖਾ ਕਰਦੀ ਆ, ਭਰਜਾਈ ਨੂੰ ਇੱਕ ਮਤਲਬ ਇੰਨਾ ਕੁ ਜ਼ਿਆਦਾ ਨੀਚੇ ਗੇਰ ਦਿੰਦੀਆਂ ਚੰਗੀ ਭਲੀ ਇੱਕ ਕੁੜੀ ਨੂੰ। ਕਿਉਂ? ਕਿਉਂਕਿ ਮਾਂ ਨਾਲ ਸ਼ਹਿ ਦਿੰਦੀ ਆ। ਮਾਂ ਸੋਚੇ, ਧੀ ਵੀ ਸੋਚੇ ਵੀ ਜੇ ਇਹ ਸਾਡੇ ਘਰ ਦੀ ਨੂੰਹ ਆ ਤੇ ਮੈਂ ਵੀ ਪਿੱਛੇ ਕਿਸੇ ਦੀ ਨੂੰਹ ਸੀਗੀ, ਹਨਾ। ਤੇ ਇਸ ਕਰਕੇ ਇਹ ਆ ਕਿ ਹਰ ਲੜਕੀ ਨੂੰ ਉਹਦਾ ਮਾਂ ਪਿਓ ਇਹੋ ਜਿਹੇ ਸੰਸਕਾਰ ਦਵੇ। ਜੇ ਘਰ ਦੇ ਵਿੱਚ ਕੋਈ ਡੁੱਲੇ ਵਿਗੜੇ ਤੋਂ ਕੋਈ ਮਾਂ ਪਿਓ ਝਿੜਕਦਾ ਵਾ ਤੇ ਉਹਨੂੰ ਮਤਲਬ ਸਹਿਣ ਸ਼ਕਤੀ ਦੇ ਨਾਲ ਮਤਲਬ ਜਰ ਲੈਣੀ ਚਾਹੀਦੀ ਗੱਲ ਆ। ਉਹਦਾ ਮਤਲਬ ਇਹ ਨਹੀਂ ਹੁੰਦਾ ਜੇ ਕਿਸੇ ਨੇ ਕੁਝ ਕਹਿ ਦਿੱਤਾ ਤੇ ਚੁੱਕੋ ਝੋਲਾ ਤੇ ਪੇਕੇ ਆ ਜਾਓ। ਨਹੀਂ, ਗੁੱਸਾ ਜ਼ਰੂਰ ਆਉਂਦਾ, ਬਸ ਥੋੜੀ ਦੇਰ ਲਈ ਚੁੱਪ ਕਰ ਜਾਓ ਤੇ ਗੁੱਸਾ ਠੰਡਾ ਹੋ ਜਾਂਦਾ। ਤੇ ਜੇ ਆਪਾਂ ਚੁੱਕ ਮਾਪਿਆਂ ਨੂੰ ਫੋਨ ਲਾ ਦਈਏ, ਨਿੱਕੀ ਨਿੱਕੀ ਗੱਲ ਐ ਜਿਉਂ ਤੇ ਉਹੋ ਜਿਹੀ ਅੱਗੋਂ ਮਾਂ ਟੱਕਰ ਜੇ, ਨਹੀਂ ਉਹ ਐ ਫਨ ਖਿਲਾਰੇ ਵੀ ਨਹੀਂ ਧੀਏ ਤੂੰ ਆ ਜਾ ਫਟਾਫਟ ਇੱਥੇ ਆ, ਮੇਰੀ ਧੀ ਨੂੰ ਕੋਈ ਕੁਛ ਕਹਿ ਜੇ ਕੇ ਜਾਵੇ ਕਿੱਥੇ, ਤੇ ਜਿਹੜੀ ਘਰੇ ਨੂੰਹ ਆਈ ਉਹ ਵੀ ਤੇ ਕਿਸੇ ਦੀ ਧੀ ਆ। ਇਸ ਕਰਕੇ ਇਹਨੂੰ ਈਰਖਾ ਨਾਂ ਦਿੱਤਾ ਗਿਆ ਸੀਗਾ। ਤੇ ਉਮੀਦ ਕਰਦੇ ਹਾਂ ਕਿ ਇਹ ਇਹ ਈਰਖਾ ਤੁਹਾਨੂੰ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵਧੀਆ ਲੱਗੀ ਆ ਤੇ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਸਤਿ ਸ੍ਰੀ ਅਕਾਲ ਜੀ।